कहक जा कहकाउ राजा कहकाउ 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 राह रा कहकाउ Sorry for the पैसे पचाओ पैसे पचाओ पैसे पैसे पचाओ ڀيئي پڄاؤ جلاب پڄاؤ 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 جلو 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 پييه پڄاؤ پنجاب پڄاؤ پييه پڄاؤ پنجاب پڄاؤ پييه پڄاؤ پنجاب پڄاؤ پييه پڄاؤ جلو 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 پييه پڄاؤ پنجاب پڄاؤ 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 ਯੋ ਭਜਾਓ ਜਰਾ ਭਜਾਓ ਗੁੱਲਾ ਭਜਾਓ ਜਰਾ ਭਜਾਓ ਯੋ ਭਜਾਓ ਜਰਾ ਭਜਾਓ ਯੋ ਭਜਾਓ ਜਰਾ ਭਜਾਓ ਹਾਂਜੀ ਹਾਂਜੀ ਭਾਈ ਜਿਹੜਾ ਹੁਸ਼ਿਆਰਪੁਰ ਬੱਚੇ ਦੇ ਨਾਲ ਜਿਹਨਾਂ ਪਰਵਾਸੀਆਂ ਨੇ ਬਹੁਤ ਜ਼ਿਆਦਾ ਗੰਦੀ ਗਨੌਲੀ ਹਰਕਤ ਕੀਤੀ ਹੈ ਉਹ ਅੱਜ ਮੈਂ ਇਹ ਨੂੰ ਇਹਦੀ ਸਮਝ ਆ ਰਿਹਾ ਪੰਜਾਬ ਦੇ ਹਾਲਾਤਾਂ ਦਾ ਕਿ ਅੱਜ ਅਸੀਂ ਜੇ ਅੜ ਕੇ ਜਿਲੇ ਜਾਈਏ ਕਿ ਸਾਡਾ ਕੋਈ ਵੀ ਬੰਦਾ ਪਾਰੋ ਆ ਕੇ ਕੁਝ ਨਹੀਂ ਖਰੀਦ ਸਕਦਾ ਹਿਮਾਚਲ ਚਲੇ ਜਾਈਏ ਉਥੇ ਨਹੀਂ ਖਰੀਦ ਸਕਦਾ ਹਰਿਆਣਾ ਨਹੀਂ ਖਰੀਦ ਸਕਦਾ ਰਾਜスタン ਨਹੀਂ ਖਰੀਦ ਸਕਦਾ ਲੇਕਿਨ ਪੰਜਾਬ ਇੱਕ ਐਸਾ ਸੂਬਾ ਜਿਹਦੇ ਚ ਹਰ ਸੂਬਿਆਂ ਦਾ ਬੰਦਾ ਆ ਕੇ ਇੱਥੇ ਜਦਾ ਜਿਆਦਾ ਖਰੀਦ ਸਕਦਾ ਔਰ ਇੱਥੇ ਉਹ ਪਈਏ ਜਿਨ੍ਹਾਂ ਦਾ ਕੋਈ ਆਧਾਰ ਕਾਰਡ ਨਹੀਂ ਐਡਮਿਨਿਸਟ੍ਰੇਸ਼ਨ ਕੀ ਕਰ ਰਹੀ ਆ ਕਿ ਇਹ ਉਹ ਲੋਕ ਨੇ ਜਿਹੜੇ ਦੂਜੇ ਸੁਪਿਆਂ ਦੇ ਕ੍ਰਿਮਨਲ ਲੋਕ ਆ ਕੇ ਪੰਜਾਬ ਦੇ ਵਿੱਚ ਪੰਜਾਬ ਦੇ ਮਹੌਲ ਨੂੰ ਡਿਸਟਰਬ ਕਰਦੇ ਪਏ ਨੇ ਜਿਹੜੇ ਫਰੋਤੀਆ ਮੰਗਦੇ ਨੇ ਪਏ ਇਹਦੇ ਆ ਬੱਚਿਆਂ ਨਾਲ ਦੁਸ਼ਕਰਮ ਕਰਦੇ ਪਏ ਨੇ ਆ ਪਿਛਲੇ 2 ਦਿਨ ਪਹਿਲੇ ਇੱਕ ਹੋਰ ਪਈਆ ਜਿਹੜਾ ਕਿ ਆਪਣਾ ਜਲੰਧਰ ਦੇ ਵਿੱਚ ਜਿਹੜਾ 25 ਦੇ ਨਾਲ ਉਹ ਤੋਂ ਵੀ ਮਦਰ ਨੇ ਵੇਖ ਲਿਆ ਤੇ ਬਚਾਅ ਹੋ ਗਿਆ ਅਦਰਵਾਈਜ਼ ਉਹ ਵੀ ਇੱਕ ਬਹੁਤ ਵੱਡਾ ਇੱਕ ਹੋ ਸੀਗਾ ਕੀ ਸਰਕਾਰ ਅਜੇ ਵੀ ਸੁੱਤੀ ਪਈ ਆ ਇਹ ਸਰਕਾਰ ਸੁੱਤੀ ਰਹੇਗੀ ਤੇ ਲੋਕ ਜਨਤਾ ਉੱਠ ਕੇ ਆਪ ਇਹਨਾਂ ਲੋਕਾਂ ਨੂੰ ਭਜਾਏਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਮਸਬੂ ਜੀ ਦਾ ਪਤਾ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ 5 ਸਾਲ ਬੱਚੇ ਨੂੰ ਬਲਦਕਾਰ ਕਰਕੇ ਉਸ ਤੋਂ ਬਾਅਦ ਉਹਨੇ ਕਿ ਨੌਨੀ ਹਰਕਤ ਕੀਤੀ ਹੈ ਔਰ ਉਸੇ ਪੈਂਟ ਦੇ ਨਾਲ ਉਹਦਾ ਗਲਾ ਘੋਟ ਦਿੱਤਾ ਗਿਆ ਹੈ ਦੱਸੋ ਇਹ ਕਿੰਨੀ ਸ਼ਰਮਨਾਕ ਗੱਲ ਹੈਗੀ ਪੰਜਾਬੀਆਂ ਵਾਸਤੇ ਉਹ ਪੰਜਾਬੀ ਸਾਰੇ ਪੰਜਾਬੀ ਵਾਸਤੇ ਅੱਜ ਕੱਲ੍ਹ ਦੀ ਤੁਹਾਨੂੰ ਕੱਲ੍ਹ ਵਿੱਚ ਚੰਦਰ ਦੇ ਵਿੱਚ ਇੱਕ ਚੌਕਲੇਟ ਦੇ ਕੇ 4 ਸਾਲ ਦੀ ਬੇਟੀ ਨੂੰ ਕਿਟਨੈਪ ਕਰਕੇ ਲੈ ਕੇ ਗਏ ਆ ਠੀਕ ਹੈ ਜੀ ਚਲੋ ਪ੍ਰਮਾਤਮਾ ਦਾ ਉਹਦਾ ਅਸ਼ੀਰਵਾਦ ਹੈਗਾ ਸੀ ਉਹਦਾ ਬਚਾਅ ਹੋ ਗਿਆ ਇਹਦਾ ਮਤਲਬ ਇ ਆਮ ਛੋਟਾ ਬੱਚਾ ਗੁਰੂ ਘਰ ਵੀ ਨਹੀਂ ਜਾ ਸਕਦਾ ਮੱਥਾ ਟੇਕਣ ਵਸੇ ਕੀ ਹੋ ਗਿਆ ਪੰਜਾਬ ਨੂੰ ਕਿੱਧਰ ਲੈ ਕੇ ਜਾ ਰਹੇ ਹੋ ਸਾਰੇ ਜੁੱਤੀ ਪਿਆਹ ਦੇ ਵਿੱਚ ਜਿੰਨੇ ਗੈਕਸ ਹੋ ਗਏ ਜਿੰਨੇ ਪੱਈਏ ਹੈਗੇ ਸਾਰੇ ਪੰਜਾਬ ਦੇ ਪਠਾਨਕੋੜ ਦੇ ਵਿੱਚ ਆ ਗਏ ਇੱਕ ਰੂਲ ਹੈ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਇੱਕ ਕੁਐਸਚਨ ਕਰਨਾ ਚਾਹੁੰਦਾ ਹਾਂ ਕਿ ਜਿੱਦਾਂ ਜੇਅਨ ਕਰ ਵਿੱਚ ਪੰਜਾਬੀ ਬੰਦਾ ਜਾਣਾ ਨਹੀਂ ਲੈ ਸਕਦਾ ਜੇ ਕਿ ਜੇ ਹਮ ਚਲਦੇ ਵਿੱਚ ਪੰਜਾਬ ਦਾ ਬੰਦਾ ਜਗ੍ਹਾ ਨਹੀਂ ਲੈ ਸਕਦਾ ਹਰਿਆਣੇ ਦਾ ਬੰਦਾ ਜਗ੍ਹਾ ਨਹੀਂ ਲੈ ਸਕਦਾ ਫਿਰ ਪੰਜਾਬ ਦੇ ਵਿੱਚ ਪਠਾਨਕੋਟ ਦੇ ਵਿੱਚ ਕਿਉਂ ਅਦਰ ਬੰਦਾ ਜਿਹੜਾ ਮੂੰਹ ਚੁੱਕ ਕੇ ਇੱਥੇ ਆ ਜਾਂਦਾ ਮੈਂ ਪ੍ਰਸ਼ਾਸਨ ਨੂੰ ਕਹਿੰਦਾ ਹਾਂ ਅੱਜ ਵੀ ਜਾਗ ਲੋ ਜਾਗ ਲੋ ਔਰ ਜਦੋਂ ਮੌਲ ਜ਼ਿਆਦਾ ਖਰਾਬ ਹੋ ਜਾਏਗਾ ਸਾਰੇ ਵਾਸਤੇ ਮੁਸ਼ਕਲ ਹੋ ਜਾਨੀ ਆ ਔਰ ਮੈਂ ਖਾਸ ਕਰ ਪ੍ਰਸ਼ਾਸਨ ਨੂੰ ਇੱਕ ਰਿਕਵੈਸਟ ਕਰਨਾ ਚਾਹੁੰਦਾ ਜਿੰਨੇ ਵੀ ਸ਼ਹਿਰ ਦੇ ਵਿੱਚ ਬੰਗਲਾਦੇਸ਼ੀ ਏ ਜਿਹਨੇ ਭਈਏ ਆਏ ਹੋਇਆ ਜਾਂ ਜੰਮ ਮੁਸਲਮਾਨ ਆਏ ਹੋਇਆ ਇਹਨਾਂ ਦਾ ਆਧਾਰ ਕਾਰਡ ਚੈੱਕ ਕੀਤੇ ਜਾਏ ਜਿਨ੍ਹਾਂ ਨੇ ਦੋ ਦੋ ਆਧਾਰ ਕਾਰਡਾਂ ਤੇ ਇਹਨਾਂ ਦੇ ਜਿਹੜੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਔਰ ਜਿਨ੍ਹਾਂ ਨੇ ਨਾਲੇ ਆਧਾਰ ਕਾਰਡ ਦੋ ਦੋ ਬਣਾਏ ਹੋਇਆ ਉਹਨਾਂ ਨੇ ਵੀ ਕੀਤੀ ਕਾਰਵਾਈ ਛੱਡੇ ਤੇ ਨਹੀਂ ਨਹੀਂ ਜਾਵੇ ਇਹ ਪੰਜਾਬ ਨੂੰ ਕਿਦੇ ਰਗਲਾ ਪੰਜਾਬ ਇਹ ਰਗਲਾ ਪੰਜਾਬ ਬਣਾਣਾ ਉਸ ਮਾਂ ਨੂੰ ਪੁੱਛ ਕੇ ਦੇਖੋ ਜਿਨੇ 9 ਮਹੀਨੇ ਆਪਣਾ ਬੱਚਾ ਢਿੱਡ 'ਚ ਰੱਖ ਕੇ 5 ਸਾਲ ਬਾਦੋਂ ਕੀ ਦੇਖਿਆ ਉਹਨੇ ਦੱਸੋ ਬੈਲੇ ਮੈਨੂੰ ਉਹ ਪੰਜਾਬ ਪੰਜਾਬੀ ਜਿਹੜਾ ਆ ਪੰਜਾਬੀ ਦੇ ਨਾਲ ਖੜਦਾ ਆ ਪਰ ਇੱਥੇ ਇੱਦਾਂ ਦਾ ਮੋਲ ਜਿਹੜਾ ਹੈ ਨਾ ਬਣਾਓ। ਪਰ ਮੈਂ ਪਠਾਨਕੋਟ ਪੂਰੇ ਪੰਜਾਬ ਦੇ ਲੋਕਾਂ ਨੂੰ ਪ੍ਰੈਸ ਕਰਦਾ ਪੇਰਟ ਸੂ ਕਿ ਆਪਣੇ ਬੱਚਿਆਂ ਨੂੰ ਸਕੂਲ ਆਪ ਛੱਡਣ ਜਾਓ ਔਰ ਆਪ ਲੈਣ ਜਾਓ। ਆਪਣੀ ਸੇਫਟੀ ਲਈ ਆਪ ਕਸੋ ਜਾਓ। ਪ੍ਰਸ਼ਾਸਨ ਦੇ ਜਿਹੜੇ ਆ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਪਾਓ। ਬਈਏ ਬਚਾਓ। ਕਿਉਂ ਬਚਾਓ? ਬਈਏ ਬਚਾਓ। ਪੰਜਾਬ ਬਚਾਓ। ਬਈਏ ਬਚਾਓ। ਪੰਜਾਬ ਬਚਾਓ। ਹਾਂ ਸਰ ਅੱਜ ਜਿਹੜਾ ਤੁਸੀਂ ਮਾਰਚ ਕੱਢਿਆ ਆ ਕਿਸ ਚੀਜ਼ ਵਜ੍ਹਾ ਨੂੰ ਲੈ ਕੇ ਕੱਢਿਆ ਹੋਰ ਕੀ ਵਜ੍ਹਾ ਹੈ? ਅੱਜ ਭਰਾਂਗੋੜ ਦੇ ਇੱਕ ਪੂਰੇ ਨੌਜਵਾਨਾਂ ਨੇ ਇੱਕ ਕੈਂਡਲ ਮਾਰ ਸਜਾਇਆ ਜਿਸ ਨੂੰ ਇਸ ਦਾ ਮੁੱਖ ਵਿਸ਼ਾ ਬੱਚੇ ਨਾਲ ਹੋਇਆ ਮਹਤਕਾਰ ਹੈ ਅਤੇ ਮੈਂ ਪੂਰੇ ਪ੍ਰਸ਼ਾਸਨ ਨੂੰ ਭਰਾਂਗੋੜ ਦੇ ਨਿਵਾਸੀਆਂ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਆਪਣੇ ਮੇਲੇ ਦੇ ਕਿਥੇ ਵੀ ਪਿਆਰ ਇਹ ਨਹੀਂ ਲਗਾਗਾ ਜੇ ਕੋਈ ਵਿਕਾਰਕ ਲੱਗਦਾ ਕਿਸੇ ਪੰਜਾਬੀ ਦੀ ਪੁਲਟੀ ਦਿਓ ਪੰਜਾਬੀਆਂ ਤੋਂ ਰਾਸ਼ ਲੋਕ ਪੰਜਾਬੀਆਂ ਤੋਂ ਇਹੜੀਆਂ ਦੁਖਾਓ ਭਈਆਂ ਨੂੰ ਜਿੰਨਾ ਤੁਸੀਂ ਘੱਟ ਬਲੌਗ ਵਿੱਚ ਘੱਟ ਸਰਵਾਈਵ ਹੋਣਗੇ ਸੋ ਬੇਨਤੀ ਜਿਵੇਂ ਪਿਛੇ ਹੀ ਤੁਸੀਂ ਦੇਖਿਆ ਪਾਕਿਸਤਾਨ ਨਾਲ ਸਾਡੀ ਲੜਾਈ ਲੱਗਦੀ ਆ ਇਹ ਭਈਆ ਸਮਾ ਸਭ ਤੋਂ ਪਹਿਲਾਂ ਪੰਜਾਬ ਪਠਾਨਕੋਟ ਪੰਜਾਬ ਨੂੰ ਪੂਰੇ ਨੂੰ ਮਰਨ ਲਈ ਛੱਡ ਕੇ ਆਪਣੇ ਬਿਹਾਰ ਨੂੰ ਭਜਦਾ ਏ ਹੁਣ ਪਿੱਛੇ ਦੀ ਪੰਜਾਬ ਹਹਾੜਾ ਦੀ ਮਾਰ ਵਿੱਚ ਆਇਆ ਦਿਲੇ ਹੀ ਪੰਜਾਬ ਹੜਾਰੀ ਮਾਰ ਵਿੱਚ ਆਇਆ ਵਿਧਿਆਨੇ ਸਟੇਸ਼ਨ ਤੇ ਬਕੀਆਂ ਟ੍ਰੇਨਾਂ ਭਰ-ਭਰ ਕੇ ਦਿੱਲੀ ਵਿਹਾਰ ਨੂੰ ਗਈਆਂ ਸੋ ਮੇਰੀ ਸੂਬੇ ਦੇ ਪੰਜਾਬ ਨਿਵਾਸੀਆਂ ਨੂੰ ਬੇਨਤੀ ਹੈ ਬਸ ਸਮੁੱਚੇ ਹਿੰਦੁਸਤਾਨ ਨੂੰ ਬੇਨਤੀ ਹੈ ਕਿ ਸਭ ਭਈਆਂ ਨੂੰ ਰੱਖ ਪਾਲੀ ਜਾਏ ਜੇ ਨਿਹੰਗ ਸਿੰਘ ਜੱਤੇ ਬੰਦਿਆਂ ਆਪਣੇ ਪੈਰਾਜਾਈਆਂ ਕਿਸੇ ਦਾ ਹੱਥ ਘਰ ਵੜਿਆ ਗਿਆ ਤੇ ਸਾਨੂੰ ਨਾ ਕਿਹਾ ਜਾਏ ਕਿ ਤੁਸੀਂ ਕੇ ਬੰਦੇ ਨਾਲ ਨਿਯਾਜ਼ ਕੀਤੀ ਗਈ ਕਿਉਂਕਿ ਜਦੋਂ ਨਿਹੰਗ ਸਿੰਘ ਕਾਨੂੰਨ ਆਪ ਬਣਾਉਂਦਾ ਹੈ ਆਪ ਉਸ ਨੂੰ ਸਜ਼ਾ ਦਿੰਦਾ ਹੈ ਫਿਰ ਇਹੀ ਪ੍ਰਸ਼ਾਸਨ ਜੰਗ ਸਿੰਘ ਨੂੰ ਮਾੜਾ ਕਹਿੰਦਾ ਤੁਸੀਂ ਅੱਜ ਕਾਨੂੰਨ ਨੂੰ ਆਪਣੇ ਹੱਥ ਵਿੱਚ ਲਿਆ ਸੁ ਕਿਉਂ ਨਹੀਂ ਉਸ ਬੱਚੇ ਦੀ ਕਾਰਵਾਈ ਪਈ ਅੱਜ ਕਿੰਨੇ ਦਿਨ ਹੋ ਗਏ ਆ ਕਿੰਨੀ ਜਗ੍ਹਾ ਤੇ ਕਿੰਨੀ ਜਗ੍ਹਾ ਤੇ ਰੋਸ਼ਮੇ ਜਾ ਰਹੇ ਹੋ ਰਿਹਾ ਪਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਸਰਕਾਰ ਸੁੱਦੀ ਪਈ ਹੈ ਅੱਜ ਭਗਵੰਤ ਮਾਨ ਦਾ ਬਿਆਨ ਆਂਦਾ ਕਿ ਭਈ ਭਈਆਂ ਨੂੰ ਪੰਜਾਬ ਚ ਨਹੀਂ ਕਰ ਸਕਦੇ ਕਿਉਂ ਨਹੀਂ ਕਰ ਸਕਦੇ ਪੰਜਾਬ ਚ ਜਦ ਤੁਸੀਂ ਹਿਮਾਚਲ ਤੇ ਪੰਜਾਬੀ ਜਗ੍ਹਾ ਨਹੀਂ ਲੈ ਸਕਦਾ ਜੰਮੂ ਤੇ ਜਗ੍ਹਾ ਨਹੀਂ ਲੈ ਸਕਦਾ ਪੰਜਾਬ ਕੋਈ ਧਰਮਸ਼ਾਲਾ ਨਹੀਂ ਹੈ ਕਿ ਕੋਈ ਕਿਤੋਂ ਵੀ ਮੂੰਹ ਚੋਕੇ ਵੀਰ ਵੀ ਟਿਕ ਲੈ ਕੇ ਪੰਜਾਬ ਚ ਆ ਜਾਈ ਸੋ ਤੁਸੀਂ बेनती है अब जाग जो वरना पंजाब इंडिया हालात नेपाल के वर्गे होंगे और इन्होंने मंत्रियों को घरों घट घट पहुंचाया जाएगा इनकी बेनती प्रमाण करना वागुरू जी का खालसा वागुरू जी